ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਚੱਲੇ ਆ ਹੁਣ ਮਲੇਰਕੋਟਲੇ ਨੂੰ। ਮੈਂ ਕਿਹਾ ਵੀ ਦੇਖਦੇ ਆ ਪਨੀਰੀ ਲਿਆਈਏ ਪਿਆਜ਼ ਲਾਉਣ ਨੂੰ, ਕੱਲ੍ਹ ਨੂੰ ਭਈਏ ਵਿਹਲੇ ਆ। ਅੱਜ ਸਮਾਂ ਹੋਰ ਪਾਸੇ ਭੇਜੇ ਆ, ਨਹੀਂ ਅੱਜ ਲਾਉਣੀ ਸੀ, ਕੱਲ੍ਹ ਜਾ ਨਹੀਂ ਹੋਇਆ। ਫੋਨ ਕਰਿਆ ਤਾਂ ਮੈਂ, ਉਹ ਕਹਿੰਦੇ ਬਈ ਸਮਝ ਲਓ ਵੀ 700-800 ਰੁਪਏ ਤੇ ਸ਼ੁਰੂ ਹੋ ਕੇ ਕਿਆਰੀ 2500, 3000 ਰੁਪਏ ਤੱਕ ਆ। ਕਹਿੰਦਾ ਵੀ 12, 15 16 ਵੀ ਹੈਗੀਆਂ ਵਿੱਚ, ਵੀ ਵੈਰਾਈਟੀ 'ਤੇ ਡਿਪੈਂਡ ਆ ਵੀ ਤੁਸੀਂ ਕਿਹੜੀ ਕੰਪਨੀ ਦਾ ਬੀਜ ਚਾਹੁੰਦੇ ਆ, ਉਹ ਹਿਸਾਬ ਗੱਲ ਕਹਿੰਦਾ ਵੀ ਕਿਆਰੀ ਆ। ਉਹ ਕਹਿੰਦਾ ਵੀ 10-12 ਕੁ ਫੁੱਟ ਦੀ ਲੰਬੀ ਆ, 3, 3.5 ਫੁੱਟ ਚੌੜੀ ਆ। ਬਾਕੀ ਦੇਖਦੇ ਆ, ਉਹ ਤਾਂ ਕਹਿੰਦਾ ਤਾਂ ਵੀ ਪੰਜ ਛੇ ਕਿਆਰੀਆਂ ਕਾ ਕਿੱਲਾ, ਮਤਲਬ ਲੱਗ ਜੂ ਕਿੱਲਾ ਆਪਣਾ। ਬਾਕੀ ਹੁਣ ਜਾ ਕੇ ਦੇਖਦੇ ਆ ਕਿਆ ਕਹਿੰਦੇ ਆ ਉਹ, ਫਿਰ ਉਹ ਹਿਸਾਬ ਗੱਲ। ਬਾਕੀ ਪਨੀਰੀ ਦੇਖਦੇ ਆ ਕਿੰਨੀ ਕੁ ਸੰਘਣੀ ਸਿੱਧੀ ਆ, ਉਹ ਹਿਸਾਬ ਗੱਲ ਕਿਆਰੀ ਪਟਾ ਲਿਆਉਂਗੇ ਜਿੰਨਾ ਕੁ ਲੋਟ ਲੱਗਿਆ, ਇੱਕ ਜਾਂ ਦੋ ਜਾਂ ਤਿੰਨ। ਬਾਕੀ ਦੇਖਦੇ ਆ, ਮੌਸਮ ਠੰਡ ਵੀ ਬਹੁਤ ਆ ਬਾਹਰ ਅੱਜ। ਚੱਲਦੇ ਆ ਫਿਰ ਹੌਲੀ ਹੌਲੀ ਹੁਣ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ ਵੀ ਕਿਹੜੀ ਤੇ ਕਿੱਥੇ ਤੇ ਪਨੀਰੀ ਲਿਆਉਂਦੇ ਆ, ਕਿੰਨੇ ਕੁ ਨੂੰ ਲਾਉਂਦੇ ਆ। ਬਾਕੀ ਦੇਖਦੇ ਆ ਕਿੰਨੀ ਕੁ ਲੈ ਕੇ ਆਉਂਦੇ ਆ। ਚਲੋ ਚੱਲਦੇ ਆ ਜੀ ਫਿਰ। ਲਓ ਜੀ, ਮਲੇਰਕੋਟਲੇ ਪਹੁੰਚ ਗਏ ਤੇ ਪਨੀਰੀ ਦੇ ਗੜ੍ਹ ਵਿੱਚ। ਪਨੀਰੀ ਉਹ ਪਨੀਰੀ ਬੀਜੀ ਵੀ ਆ ਸਾਰੀ ਪਿਆਜ਼ਾਂ ਦੀ। ਇੱਧਰ ਬਾਈਆਂ ਕੋਲ ਆਏ ਵੇ ਤੇ। ਹੋਰ ਬਾਈ ਕਿੱਦਾਂ ਜੀ?
ਠੀਕ ਆ ਬਾਈ, ਵਧੀਆ।
ਠੀਕ ਆ ਜੀ। ਹਾਂਜੀ, ਹਾਂਜੀ। ਇਹ ਪਨੀਰੀ ਲੱਤੀ ਆਪਾਂ ਨੇ 1500 ਰੁਪਏ ਕਿਆਰੀ ਆ। ਬਾਕੀ ਦੇਖਦੇ ਆ ਹੁਣ ਕਿੰਨੀ ਕੁ ਪੈਂਦੀ ਆ, ਬਾਕੀ ਵੱਧ ਘੱਟ ਬਾਈ ਕਾ ਹੋ ਜੂ ਬਾਅਦ ਚ ਜੇ। ਹਾਲ ਦੀ ਘੜੀ 1500 ਆ। ਕਿਹੜਾ ਬੀਜ ਇਹ?
ਇਹ ਹੈਗਾ ਜੀ ਆਪਣਾ ਦੁਰਗਾ ਦਾ ਔਰ ਸਟਨ ਦਾ।
ਇਹ ਛਟਨ ਦਾ ਹੈ ਨਾ?
ਹਾਂਜੀ, ਹਾਂਜੀ।
ਇਹ ਦੁਰਗਾ ਦੀਆਂ ਕਿਆਰੀਆਂ ਇੱਧਰ ਹੈ ਨਾ? ਠੀਕ ਆ। ਆਰਕੇ ਦਾ ਨਹੀਂ ਹੈਗਾ ਆਪਾਂ ਕੋਲ ਨਾ?
ਨਹੀਂ ਜੀ, ਆਰਕੇ ਦਾ ਆਪਣੇ ਕੋਲ ਖਤਮ ਹੋ ਗਿਆ ਜੀ ਪਿਆਜ਼।
ਉਹ ਮੁੱਕ ਗਿਆ।
ਤਾਂ ਆਰਕੇ ਦਾ ਹੀ ਸੀਗਾ ਜੀ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ।
ਆ ਰੱਖੀਆਂ ਵੀ ਐ ਜਿੰਨੀਆਂ ਡੱਬੀਆਂ।
ਹਾਂਜੀ, ਹਾਂਜੀ।
ਨਾ ਨਾ, ਵਧੀਆ।
ਗਾਰੰਟੀ ਸ਼ੁਦਾ ਬੀਜ ਆ ਜੀ ਆਪਣੇ ਲਵੇ।
ਨਹੀਂ, ਗਾਰੰਟੀ ਤਾਂ ਹੀ ਤਾਂ ਇੰਨੀ ਦੂਰ ਤੇ ਆਏ ਆ, ਰੋਪੜ ਤੇ ਨਹੀਂ ਉਰੇ ਕਿਆ ਕਰਨਾ ਆਉਣਾ, ਤਾਂ ਉੱਧਰ ਵੀ ਬਥੇਰੀਆਂ ਦੁਕਾਨਾਂ ਤੁਹਾਡੇ ਨਾਂ ਉੱਪਰ ਵੀ ਹੈਗੀਆਂ ਬਥੇਰੀਆਂ, ਮਲੇਰਕੋਟਲਾ ਸੀਡ ਸਟੋਰ ਫਲਾਣਾ, ਪਰ ਇਹ ਮਸ਼ਹੂਰ ਆ, ਇੱਕ ਚੀਜ਼ ਕੋਈ ਹੁੰਦੀ ਆ।
ਹਾਂਜੀ।
ਉਹੀ ਤਾਂ ਨਹੀਂ ਹੈਗੀ।
ਜੀ।
ਲੈ ਪੱਟ ਦੋ ਫਿਰ, ਚੱਲੀਏ ਫਿਰ।
ਠੀਕ ਹੈ।
ਪਟਾ ਦੀ ਫਟ।
ਕਿੰਨੀਆਂ ਕਿਆਰੀਆਂ ਪੱਟੀਆਂ? ਦੋ ਕਿਆਰੀਆਂ।
ਪਨੀਰੀ ਦਾ ਪੂਰਾ ਗੜ੍ਹ ਆ ਜੀ ਮਲੇਰਕੋਟਲਾ। ਕਈ ਦੁਕਾਨਾਂ 'ਤੇ ਪਤਾ ਕਰਿਆ ਉਰੇ ਮੈਂ। ਸਭ ਦਾ ਰੇਟ ਹੈਗਾ ਜੀ 1000 ਰੁਪਏ ਤੋਂ ਲੈ ਕੇ 1700 ਰੁਪਏ ਤੱਕ, ਜਿੱਦਾਂ ਦੀ ਮਰਜ਼ੀ ਕਿਆਰੀ ਦੇਖ ਲਓ। ਐਡੀ ਐਡੀਆਂ ਕਿਆਰੀਆਂ ਸਭ ਦੀਆਂ, ਕੋਈ 1000 ਰੁਪਏ ਦੀ ਵੀ ਦਿੰਦਾ, ਕੋਈ 1200 ਦੀ ਵੀ ਆ, ਕੋਈ 1500 ਦੀ, ਕੋਈ 1700 ਦੀ ਵੀ। ਮੇਨ ਚੀਜ਼ ਵੈਰਾਈਟੀ ਆ, ਵੀ ਵੈਰਾਈਟੀ ਕਿੱਦਾਂ ਦੀ ਆ। ਹੁਣ ਜਿਹੜੇ ਵਧੀਆ ਬੀਜ ਆ, ਉਹ ਥੋੜ੍ਹੇ ਜਿਹੇ ਮਹਿੰਗੇ ਆ, ਜਿਹੜੇ ਨਾਰਮਲ ਬੀਜ ਆ ਜਾਂਦੇ ਆ, ਉਹ ਸਸਤੇ ਆ, ਉਹ 1000 ਰੁਪਏ ਦੀ ਕਿਆਰੀ ਵੀ ਆ, ਪਰ ਜਿਹੜਾ ਵਧੀਆ ਏ, ਉਹ ਮਹਿੰਗਾ ਏ। ਲੱਗੇ ਤੇ ਬਾਈ ਪੱਟਣ, ਰਹਿ ਗਿਆ ਥੋੜ੍ਹਾ। ਫੋਰਮੈਨ ਤੂੰ ਪਿੱਛੇ ਰਹਿ ਗਿਆ, ਦੂਆ ਫੋਰਮੈਨ ਅੱਗੇ ਲੰਘ ਗਿਆ, ਦੇਖ ਲਾ। ਓ ਉਹਨੇ ਕਿਆਰੀ ਸਰੇ ਵੀ ਲਾਤੀ, ਤੂੰ ਹਲੇ ਪਿੱਛੇ ਹੀ ਫਿਰਦਾ, ਦੇਖ ਲੈ ਹੈ। ਕੋਈ ਨਹੀਂ, ਖੁਰਾਕ ਖਾਏ ਕਰ। ਕਿ ਪੜ੍ਹਨੇ ਵਾਲਾ ਮੁੰਡਾ ਹਲੇ ਲੱਗਦਾ ਮੈਨੂੰ ਇਹ।
ਨਹੀਂ, ਪੜ੍ਹਨ ਵਾਲਾ ਤਾਂ ਨਹੀਂ ਹੈਗਾ ਜੀ।
ਹਾਂ।
ਬੀਏ ਤਾਂ ਕਰ ਲਈ ਹੈ ਜੀ।
ਹਾਂ। ਫਿਰ ਦੁਕਾਨਦਾਰੀ ਵਾਲਾ ਲਾਲਾ ਜੀ ਆ ਫਿਰ।
ਨਰਸਰੀ ਦਾ ਕੰਮ ਕਰਨਾ ਹੁਣ, ਇਹ ਦੁਕਾਨਦਾਰੀ ਤੇ, ਦੁਕਾਨ ਤੇ ਬੈਠਦਾ ਹੁੰਦਾ।
ਹਾਂ, ਤਾਂ ਹੀ ਫਿਰ। ਚੱਲ ਕੋਈ ਨਹੀਂ।
ਮੈਂ ਜ਼ਿਆਦਾ ਦੁਕਾਨ ਤੇ ਬੈਠਦਾ ਖੇਤ ਘੱਟ ਹੀ ਆਉਂਦਾ।
ਨਾ, ਨਾ, ਠੀਕ ਆ। ਲਓ ਜੀ, ਇੱਕ ਥੈਲਾ ਭਰ ਕੇ ਰੱਖਤਾ ਦੋ ਕਿਆਰੀਆਂ ਚੋਂ। ਹੁਣ ਇੱਧਰ ਪੱਟਣ ਲਾਏ, ਇੱਕ ਦੂਈ ਵੈਰਾਈਟੀ, ਮੈਂ ਦੋਹੇ ਲੈ ਜਾਣੀ ਆ, ਚੱਲ ਜਿਹੜੀ ਵਧੀਆ ਲੱਗੀ ਨਾਲੇ ਪਤਾ ਲੱਗ ਜੂਗਾ ਸਾਨੂੰ। ਇੱਧਰ ਹੁਣ ਦੁਰਗਾ ਵਾਲਾ ਪੱਟਦੇ ਆ, ਇਹ ਦੁਰਗਾ ਸੀਡ। ਉੱਧਰ ਪੱਟਿਆ ਤਾਂ ਹੈਰੀਟੇਜ ਦਾ ਹੈ, ਹੈਰੀਟੇਜ। ਇੱਧਰ ਵੀ ਪੱਟ ਲੈਂਦੇ ਆ ਹੁਣ ਇਹ। ਅਭੀ ਪੱਟ ਹੋ ਗਈਆਂ ਫੋਰਮੈਨ। ਚੱਲਦੀ ਹੁਣ ਚੱਲੀਏ। ਵਧੀਆ ਟਾਈਮ ਸਿਰ ਹੋ ਗਿਆ ਫਿਰ ਵੀ। ਦੋ ਬੰਦਿਆਂ ਨੇ ਕੁਛ ਨਹੀਂ ਟਾਈਮ ਲਾਇਆ ਪੱਟਣ ਨੂੰ, ਇਹਦਾ ਮੁੰਡਾ ਵੀ ਤਿਆਰ ਹੋ ਗਿਆ ਯਾਰ, ਕੋਈ ਨਹੀਂ। ਸਿੱਖ ਜਾਣਾ ਹੌਲੀ ਹੌਲੀ। ਆ ਡੱਬੀਆਂ ਹੈ। ਚੱਲ ਚੱਲੀਏ, ਦੇਖਦੇ ਆ ਉਧਰ ਹੁਣ। ਲਓ ਜੀ, ਇੱਕ ਹੁਣ ਇੱਧਰ ਪਨੀਰੀ ਪਟਾਈ ਆ ਥੋੜ੍ਹੀ ਜਿਹੀ। ਇਹ ਆਪਣੀ ਆਰਕੇ ਦੀ। ਨਾ ਕੋਈ ਨਹੀਂ, ਠੀਕ ਆ। ਇਹ ਆਰਕੇ ਦੀ ਪਨੀਰੀ ਆ, ਇਹ ਵੀ ਪਟਾਈ ਆ। ਤਿੰਨ ਲਾਈਨਾਂ, ਤਿੰਨ ਕਿਆਰੇ ਇਹਦੇ ਪਟਾ ਲੈਣੇ, ਤਿੰਨ ਕਿਆਰੇ ਉੱਧਰ ਲੈ ਲਏ ਤੇ ਦੂਏ ਆਪਾਂ ਨੇ ਛੇ ਕਿਆਰੇ ਲੈ ਜਾਣੇ। ਬਾਕੀ ਇਹਦੇ ਕੋਲ ਵੀ ਪਨੀਰੀ ਠੀਕ ਆ, ਰੇਟ ਇਹਦਾ ਵੀ ਠੀਕ ਆ ਬਾਈ ਦਾ। ਇਹਦੇ ਕੋਲ ਲੈ ਰਹੇ ਆ, ਲਾਏ ਵੇ ਪੱਟਣ। ਮੈਂ ਕਿਹਾ ਤਿੰਨ ਕਿਆਰੇ ਪੱਟ ਦੋ, ਬਹੁਤ। ਇਹ ਪਨੀਰੀ ਬੜੀ ਆ ਉਹਦੇ ਨਾਲੋਂ, ਬਹੁਤ ਤਕੜੀ ਪਨੀਰੀ ਆ ਇਹ। ਬਾਕੀ ਦੇਖਦੇ ਆ ਕਿਆ ਕਹਿੰਦੀਆਂ ਦੋਹੇ ਵੈਰਾਈਟੀਆਂ। ਇਹ ਪਨੀਰੀ ਬੜੀ ਆ ਉਹਦੇ ਨਾਲੋਂ ਤਕੜੀ। ਲੋ ਵੀ ਬੰਦੇ ਨੇ ਤਾਰ ਕੇ ਰੱਖਤੀ ਜੀ। ਤਾਰਤੀ?
ਹਾਂਜੀ। ਸਤਿ ਸ੍ਰੀ ਅਕਾਲ ਜੀ।
ਪਤੰਗ ਉਡਾਉਣ ਨੂੰ ਦੱਸ, ਤੂੰ ਨਿਆਣਾ ਓਏ।
ਉਹ ਥੋੜ੍ਹਾ ਬਹੁਤਾ ਤਾਂ ਉਡਾਉਣਾ ਹੀ ਆ।
ਕੱਖ?
ਹਾਂਜੀ।
ਕੱਖ ਕੰਡਾ?
ਕਰਤੇ ਪਾਤੇ। ਹਾਂ। ਸਵੇਰ ਦੇ ਟੁੱਕਤੇ ਤੇ। ਹਾਂ। ਭਰ ਕੇ ਰੱਖਤੀ ਆ, 10 ਟੋਕਰੇ।
ਉਹਨੂੰ ਖੋਲ੍ਹ ਦੇ ਲਿਫਾਫਿਆਂ ਨੂੰ, ਠੀਕ ਆ?
ਠੀਕ ਹੈ ਜੀ।
ਲੜਾ ਨਾ ਦੇਈਂ, ਅਲੱਗ ਅਲੱਗ ਵੈਰਾਈਟੀਆਂ।
ਠੀਕ ਹੈ ਜੀ।
ਕਿਤੇ ਸਾਰਾ ਕੁਛ ਇੱਕੋ ਕਰ ਦੇਵੇ।
ਠੀਕ ਹੈ ਜੀ, ਠੀਕ ਹੈ।
ਅਲੱਗ ਅਲੱਗ ਲਾਵਾਂਗੇ।
ਚਾਰਾਂ ਚ ਅਲੱਗ ਅਲੱਗ ਹੈ?
ਨਾ ਨਾ, ਚਾਰਾਂ ਚ ਨਹੀਂ ਹੈਗੀ।
ਜੀ।
ਤਿੰਨ ਆ।
ਠੀਕ ਹੈ ਜੀ।
ਬਾਕੀ ਲਾਵਾਂਗੇ, ਦੇਖਦੇ ਆ।
ਕਦ ਆਉਂਗੇ ਉਹ, ਕੱਲ੍ਹ ਨੂੰ?
ਕੱਲ੍ਹ ਨੂੰ ਹੁਣ ਸਵੇਰੇ।
ਠੀਕ ਹੈ ਜੀ। ਫਿਰ ਹੁਣ ਇਹਨਾਂ ਨੂੰ ਮਾਇਓ ਰੱਖਣਾ ਹੈ?
ਕੱਢ ਦੇਣੇ ਬਾਹਰ ਲਿਫਾਫੇ ਚੋਂ, ਪੱਲੀ ਫੋਲ ਦਿੰਦਾ ਮਾਰ ਕੇ, ਕੋਈ ਗੱਲ ਨਹੀਂ, ਇੰਨੀ ਛੇਤੀ ਕੁਛ ਨਹੀਂ ਵਿਗੜਦਾ।
ਠੀਕ ਹੈ ਜੀ।
ਪੱਲੀ ਚੋਂ, ਲਿਫਾਫੇ ਚੋਂ ਕੱਢ ਦਾਂਗੇ, ਹੋਰ ਤਾਂ ਕੁਛ ਨਹੀਂ।
ਠੀਕ ਹੈ।
ਚੱਲ।
ਇਹ ਮਿਲਦੀ ਆ ਤਰਨੀ, ਉੱਥੇ ਹੈਗੀ ਆ।
ਹਾਂਜੀ।
ਸਮਝ ਲਾ ਵੀ ਤੂੰ 700-800 ਰੁਪਏ ਤੇ ਕਿਆਰੀ ਸ਼ੁਰੂ ਹੋ ਕੇ 2-3 ਹਜ਼ਾਰ ਰੁਪਏ ਤੱਕ ਕਿਆਰੀ ਆ।
ਠੀਕ ਹੈ। ਮਤਲਬ ਕਿਆਰੀ ਚੋਂ ਕਿੰਨੇ ਕੁ ਕਿੱਲੋ ਹੁੰਦੀ ਆ?
ਕਿੱਲੋ ਦਾ ਤਾਂ ਪਤਾ ਨਹੀਂ, ਜੋਖ ਕੇ ਦੇਖ ਲਾਂਗੇ ਉਹ। ਹਾਂਜੀ। ਕਿਆਰੀ ਦੀ ਉਹ ਇੱਕ ਦੀ। ਮਤਲਬ ਇੱਕ ਕਿਆਰੀ ਚ ਹੈਗੀ ਆ, ਕਿਆਰੀ 10 ਬਾਈ 3.5 ਦੀ ਹੋਣੀ ਆ।
10 ਫੁੱਟ ਲੰਬੀ, 3.5 ਫੁੱਟ ਚੌੜੀ।
ਹਾਂ ਬਾਈ, ਨਹੀਂ ਕਿ 10-12 ਕੁ ਫੁੱਟ ਲੰਬੀ ਆ।
ਠੀਕ ਹੈ ਜੀ।
ਉਹਦੇ ਵਿੱਚੋਂ ਸੋਹਣੀ ਹੋ ਜਾਣੀ, ਬਾਕੀ ਜੋਖ ਕੇ ਦੇਖ ਲਾਂਗੇ ਵੀ ਵਜਨ 'ਚ ਸਸਤੀ ਪੈਂਦੀ ਕਿ ਇੱਕਣਾ ਸਸਤੀ ਪੈਂਦੀ।
ਹਾਂਜੀ। ਕੀ ਉਰੇ ਫਰਕ ਆ ਫਿਰ ਕੁਆਲਿਟੀ ਦਾ ਹਰੇਕ ਦੀ ਅਲੱਗ।
ਬਾਕੀ ਕੁਆਲਿਟੀ ਪਰ ਉਹਨਾਂ ਨੇ ਉਹ ਲਾਈਆਂ ਹੋਈਆਂ ਡੱਬੀਆਂ ਵੀ ਆਹ ਡੱਬੀ ਐ ਇਹ ਚ ਬੀਜੀ ਵੀ ਆ, ਡੱਬੀ ਇਹ ਚ ਬੀਜੀ ਵੀ ਆ।
ਅੱਛਾ ਜੀ।
ਕਹਿੰਦਾ ਵੀ ਸਾਡੀ ਗਾਰੰਟੀ ਹੈ ਵੀ ਇਹੀ ਚੀਜ਼ ਨਿਕਲੂਗੀ।
ਅੱਛਾ, ਕਿ ਮਤਲਬ ਉਹਨਾਂ ਦੀ ਉਹ ਆ ਕਿ ਸਾਡੇ ਵੱਲੋਂ ਗਾਰੰਟੀ ਆ ਕਿ ਇਹੋ ਜਿਹੀ ਐ ਨਿਕਲੂ।
ਆਹੋ, ਫਿਰ ਅੱਗੇ ਨੂੰ ਨਹੀਂ ਵੇਚਣਾ ਅਗਲੇ ਨੇ।
ਹਾਂ, ਇਹ ਵੀ ਆ।
ਉਹ ਫਿਰ ਤਾਂ ਇੱਕੇ ਵਾਰੀ ਵਿਕੂਗਾ, ਜੇ ਸਸਤਾ ਵੀ ਮਾੜਾ ਵੇਚੂ। ਬਾਕੀ ਉਹਨੇ ਦੱਸਿਆ ਵਾ ਵੀ ਆਹ ਸਸਤਾ, ਇਹਦਾ ਰੇਟ ਹੋਰ ਆ, ਮਹਿੰਗੇ ਦਾ ਰੇਟ ਹੋਰ ਆ।
ਠੀਕ ਆ, ਫਿਰ ਉਹ ਤਾਂ ਫਰਕ ਹੋਣਾ ਹੀ ਆ ਫਿਰ ਰੇਟਾਂ ਦਾ ਤਾਂ।
ਹੁਣ ਇੱਕ ਆਰਕੇ ਦਾ ਲਿਆਂਦਾ।
ਜਿਹੜੇ ਉਦਣ ਡੱਬੀ ਲਿਆਂਦੀ ਹਾਂਜੀ।
ਆ, ਜਿਹੜਾ ਆਪਾਂ ਬੀਜਿਆ ਤਾ। ਇੱਕ ਦੁਰਗਾ ਦਾ ਲਿਆਂਦਾ।
ਹਾਂਜੀ।
ਇੱਕ ਹੋਰ ਆ, ਮੈਂ ਫੋਟੋ ਖਿੱਚੀ ਦੀ, ਮੇਰੇ ਯਾਦ ਨਹੀਂ ਕਿਹੜਾ ਨਾਮ ਆ ਉਹ।
ਠੀਕ ਹੈ।
ਇੱਕ ਉਹਦਾ ਲਿਆਂਦਾ, ਤਿੰਨ ਕਿਸਮ ਦਾ ਲਿਆਂਦਾ।
ਠੀਕ ਹੈ।
ਮੈਂ ਨਾਲੇ ਪਤਾ ਲੱਗ ਜੂਗਾ ਸਾਨੂੰ ਵਧੀਆ ਕਿਹੜਾ।
ਕਿਹੜੀ ਵਧੀਆ ਏ, ਕਿਹੜੀ ਜ਼ਿਆਦਾ ਨਿਕਲਦੀ ਆ।
ਜ਼ਿਆਦਾ ਨਹੀਂ।
ਹਾਂ।
ਜਿਹੜਾ ਵਧੀਆ ਹੋਵੇ ਬਸ।
ਹਾਂਜੀ।
ਖਰਾਬ ਨਾ ਹੋਵੇ, ਰੱਖ ਹੋ ਜੂ।
ਕੀ ਘਰਾਂ ਕਿਹੜਾ ਰੱਖ ਹੋ ਜੂ, ਜਿਹੜਾ ਜ਼ਿਆਦਾ ਟਾਈਮ ਕੱਢਦਾ। ਨਹੀਂ ਉਹ
ਬਾਕੀ ਉਹਨਾਂ ਚਿਰ ਉਹਨਾਂ ਗੱਲਾਂ ਮਾਰੀ ਕੋਈ ਦੱਸੀ ਕੇ ਕਹਿੰਦੇ ਬਾਈ ਜਦੋਂ ਪੱਟਣਾ ਹੈ ਆਪਣਾ 10 ਕੁ ਦਿਨ ਪਹਿਲਾਂ ਪਾਣੀ ਨਾ ਲਾਇਓ।
ਠੀਕ ਹੈ ਜੀ।
ਜਿਹੜਾ ਤੁਸੀਂ ਰੱਖਣਾ।
ਹਾਂਜੀ।
ਜਿਹੜਾ ਨਹੀਂ ਰੱਖਣਾ ਉਹ ਤਾਂ ਜੇ ਕਹਿੰਦਾ ਇੱਕ ਦਿਨ ਪਹਿਲਾਂ ਪਾਣੀ ਲਾ ਲਿਓ, ਨਾ ਵਜਨ ਵੱਧ ਜਾਣਾ, ਜੇ ਤੁਸੀਂ ਦੂਏ ਤੀਏ ਦਿਨ ਲੈ ਕੇ ਜਾਣਾ ਉਹ।
ਹਾਂ, ਉਹ ਫਿਰ ਪਾਣੀ ਨਾਲ ਵਜਨ ਵਧ ਜਾਂਦਾ ਨਾ।
ਕਹਿੰਦਾ ਜਿਹੜਾ ਘਰਾਂ ਰੱਖਣਾ ਸੁੱਕਾ ਪਿਆ ਅੱਜ, ਹਾਂਜੀ, ਉਹਨੂੰ ਪਾਣੀ ਨਾ ਲਾਓ।
ਫਿਰ ਉਹ ਖਰਾਬ ਵੀ ਨਹੀਂ ਹੋਊ।
ਜਿਹੜਾ ਤੁਸੀਂ ਇੱਥੇ ਪਾਣੀ 'ਚ ਪੱਟ ਲੈਂਦੇ ਅੱਗੇ।
ਹਾਂਜੀ, ਇੱਥੇ ਘਰਾਂ ਪਾਣੀ 'ਚ ਪੱਟਦੇ ਆ ਕਿ ਸੌਖਾ ਪੱਟ ਹੋ ਜਾਂਦਾ ਪਾਣੀ 'ਚ।
ਪੱਟ ਹੋ ਜਾਂਦਾ।
ਹੋਰ ਤਾਂ ਕੋਈ ਨਹੀਂ। ਪਾਣੀ 'ਚ ਆਰਾਮ ਨਾਲ ਜਦੇ ਪੱਟ ਹੋ ਜਾਂਦਾ, ਗਿੱਲ ਸੁੱਕੇ 'ਚ ਤਾਂ ਬਹੁਤ ਔਖਾ ਹੈ ਫਿਰ ਪੱਟਣਾ।
ਜੋਖ ਕੇ ਦੇਖਾਂਗੇ ਜੀ ਕਿੰਨਾ ਵਜਨ ਹੁੰਦਾ।
ਹਾਂਜੀ, ਕੀ ਉੱਥੇ ਸਸਤਾ ਪੈਂਦਾ ਏ?
ਨਹੀਂ, ਸਸਤਾ ਤਾਂ ਚੱਲ ਉੱਥੇ ਹੈ ਹੀ ਉਰੇ ਨਾਲੋਂ।
ਹਾਂਜੀ।
ਉਹ ਪਤਾ ਲੱਗ ਜੂ ਵੀ ਕਿੰਨਾ ਕੁ ਵਜਨ ਆ, ਕਿਆ ਹੈ, ਅੱਗੇ ਨੂੰ ਪਤਾ ਲੱਗ ਜਾਂਦਾ।
ਹਾਂਜੀ, ਹਾਂਜੀ।
ਵੀ ਵਜਨ ਚ ਲੈ ਕੇ ਫਾਇਦਾ, ਕਾਹ ਚ ਫਾਇਦਾ।
ਹਾਂਜੀ।
ਚੱਲ। ਤਿਆਰੀ ਹੈ ਫਿਰ ਸਵੇਰੇ?
तैयारी है।
ਪਨੀਰੀ ਮੈਂ ਲਿਆਇਆ। ਠੇਕਾ ਕਰ ਲੋ ਸਾਲੇ, ਰੋਟੀਆਂ ਕਿਹੜਾ ਪਕਾਈ ਜਾਊ। ਲੈ ਦੇਖ ਲੈ ਬਿੱਦਰ, ਉਹ ਢਿੱਲੋਂ।
हाँ जी।
ਠੇਕਾ ਹੀ ਕਰ ਲਾ।
ओ नहीं, ठेका मासी कभी नहीं लाया है जी।
ਹਾਂ।
कभी नहीं लाया तो।
ਕਿਤੇ ਨਹੀਂ ਘਾਟਾ ਪੈਂਦਾ, ਜੇ ਘਾਟਾ ਪਿਆ ਦੇਖੀ ਜਾਊ।
नहीं, नहीं, ठेका उका नहीं।
ਹਾਂ।
झाड़ी पर आपका काम नहीं होता है, ये बताओ। झाड़ी पर भी अच्छा काम होता है कि नहीं?
ਤੇਰੇ ਕੋਲ ਖੜਨਾ ਪੈਂਦਾ, ਤੂੰ ਹਰਾਮੀ ਬੰਦਾ, ਭੱਜ ਜਾਂਦਾ।
आज सूखा नहीं था, फिर भी सारे गुड दिया, पांच बंदा क्या, चारे बंदा में गुड दिया।
ਪੰਜਵਾਂ ਕਿੱਥੇ ਅੱਜ?
पांचवा उजिंदर को।
ਅੱਛਾ, ਫਿਰ ਕਿੰਨੇ ਜਣੇ ਆਉਂਗੇ ਸਵੇਰੇ ਹੁਣ?
सवेरे
ए, फोन कर।
चार तो यही है।
ਪੰਜਵਾਂ ਤੂੰ ਆ, ਤੈਂ ਕਿੱਥੇ ਜਾਣਾ?
मैं भी।
ਹਾਂ, ਹਾਂ।
हाँ, वो भी शंकर को नियाना भी आएगा।
ਹਾਂ, ਮਾਲਾ ਵੀ ਮਿਲਾ ਲਈ।
ठीक, दो जने हो
दो जने बुला लो।
ਉਹ ਵੀ ਕੰਮ ਕਰੂੰਗੀ, ਦੂਆ ਵੀ ਬੰਦਾ, ਉਹਨੂੰ ਤਾਂ ਮੈਂ ਜਾਣਦਾ ਨਹੀਂ।
नहीं नहीं, काम करेगा।
ਵਾਹ ਠੀਕ ਹੈ, 6 ਜਣੇ ਹੋ ਗਏ ਫਿਰ, ਹੈਂ? ਨਾ 7 ਹੋ ਗਏ।
हाँ जी, सात तो हो गया। हमने सात नहीं, छः।
छः छः।
ਕਾਹਤੇ?
एक बोला कि उधर से नहीं छुट्टी हुआ, एक रोज काम रह गया।
इसको हम जाएगा सर नहीं हुआ।
हाँ, सर नहीं बोला।
वो
कल ही
कल
कल ही परसों
जिद कर रहा
ही काम कर
से ठीक रहा।
था।
रहा था।
ਮੈਂ ਕੱਲ ਦੀ ਦਿਹਾੜੀ ਮੈਂ ਆਪੇ ਰੋਕ ਲੈਣਾ ਉਹ।
हाँ जी, हाँ।
चलो रोक लो।
ਬਾਪੇ ਮੈਂ ਕਹਿ ਦੇਣਾ ਵੀ ਕੱਲ ਦੀ ਦਿਹਾੜੀ ਰੁਕ ਜਾ, ਪਰਸੋਂ ਨੂੰ ਭਾਈ 2 ਛੱਡ 3 ਲੈ ਲਈ। ਅੱਜ ਭੇਜ ਦੇਣਾ ਤੇ ਇੱਕ ਜਣਾ ਚਲੇ ਜਾਣਾ ਤਾਂ ਹੋਰ।
हाँ नहीं, आज बोला उधर चले गया।
फिर इधर भी काम अड़ जाना था।
चार जने इधर हो गए।
हाँ
ਚੱਲ ਪਨੀਰੀ ਮੈਂ ਲਿਆਇਆ, ਬਾਕੀ ਦੇਖਦੇ ਆ ਹੁਣ ਘਟੇ ਨਾ ਸਰ ਜਵੇ। ਖਾਸੀ ਲਿਆਇਆ ਐ ਤਾਂ।
ठीक, जगदीप भी लाया।
ਨਹੀਂ, ਆਪਣੇ ਜਾਣੇ 'ਚ ਤਾਂ ਮੈਂ ਖਾਸੀ ਲਿਆਇਆ, ਬਾਕੀ ਹੁਣ ਵਕਤ ਗਿਆ ਲੈ ਕਿੰਨੀ ਕੁ ਲੱਗਦੀ ਕਿੰਨੀ ਕੁ ਨਹੀਂ।
अच्छा हाँ जी, चलो ठीक है।
नहीं, थोड़ा इतना पे लगा देंगे, ये लाइन रखेगा।
ਹਾਂ
एक लाइन में पाँच छः लगाएगा, पाँच
फिर जाए, फिर
ਹਾਂ, ਬਸ ਇੰਨੇ ਕੇ ਲਾਉਣੇ ਆ।
छः।
चारों एंगल पे रखेगा, ये
हम देख लिया ऐसे पाँच छः न।
कल हम लेने थे चार पाँच।
ਨਹੀਂ ਫਿਰ ਡੱਕਾ ਲਾਉਂ ਕਿਆ ਲਈਏ ਮੂਹਰੇ ਕੱਢਣ ਨੂੰ?
डक्के ले लेंगे
ਡੱਕਾ ਨਹੀਂ,
डक्का एक बार।
सब।
ਦੋ ਲਿਆਉਂਗਾ ਜਿਹੜੀ ਗੁੱਡੇ ਕਰਦੇ ਲਸਣ।
अच्छा हाँ जी, हाँ वो बढ़िया रहेगा।
हाँ वो भी अच्छा हो।
ਇੱਕ ਬੰਦਾ ਦੋ ਪਾਸੇ ਕੱਢੀ ਜਾਊਗਾ, ਗੱਬੇ ਖੜ ਜਾਣਾ, ਇੱਕ ਇੱਧਰ ਇੱਕ ਇੱਧਰ।
ठीक।
हाँ जी
ਦੋ ਜਣੇ ਉਹ ਕੱਢਣ ਪਰ ਹੋ ਜੂਗੇ, ਚਾਰ ਜਣੇ ਲਾਉਣ ਪਰ ਹੋ ਜੂ, 6 ਜਣੇ ਆ, ਉਕਣਾ ਕੰਮ ਚੱਲ ਜੂਗਾ।
ठीक ठीक है, ठीक ठीक।
ਚੱਲ ਠੀਕ ਆ ਫਿਰ ਦੇਖਦੇ ਆ ਬਾਕੀ।
<clears throat> बना देना छह बंदे की रोटी।
ਆਏ ਹਾਏ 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 ਹਾਏ, ਸੱਤ ਇਤੋਂ ਨਹੀਂ ਪਕਾਈਆਂ ਜਾਣੀਆਂ ਹੈ। ਸਾਡੇ ਭਈਏ ਖਾਂਦੇ ਜ਼ਿਆਦਾ ਜ਼ਿਆਦਾ ਰੋਟੀਆਂ, ਸਾਲਾ 15 ਰੋਟੀਆਂ ਤੇ ਘੱਟ ਨਹੀਂ ਖਾਂਦਾ ਸ਼ੰਕਰ, ਪੁੱਛ ਕੇ ਦੇਖ ਲੈ।
नहीं 15 तो।
हाँ, हम तो 15 के दवा देता हूँ। हम तो जब अपना टीना वाला वो घर बनता था ना,
ਬਾਉ ਖਾਂਦਾ ਥਾ ਇਹ। ਚਾਰ ਪੰਜ ਹਾਜ਼ਰੀ ਦੀਆਂ ਇਹਨੇ ਦੇਖ ਜਦ ਹੈ, ਪੰਜ ਹਾਜ਼ਰੀ ਦੀਆਂ ਹੈਗੇ 12 10 12 ਦੁਪਹਿਰੇ ਨੂੰ।
अच्छा।
हम देवराज जहाँ 10-10 रोटी खा लेता था।
ਚੱਲ ਠੀਕ ਆ।